ਲੰਘੇ ਦਿਨੀਂ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਲੱਗਿਆ, ਜਿਸ ਤੋਂ ਬਾਅਦ ਅਕਾਲੀ ਦਲ ਹੁਣ ਨਾ ਤਿੰਨਾਂ 'ਚ ਰਹਿ ਗਿਆ, ਨਾ ਤੇਰਾਂ 'ਚ ਰਹਿ ਗਿਆ। ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਅਕਾਲੀ ਦਲ ਨਿਢਾਲ ਹੋਇਆ ਪਿਆ। ਸੁਖਬੀਰ ਸਿੰਘ ਬਾਦਲ ਦੀ ਇਹ ਪਾਰਟੀ ਜਿਹੜੀ ਹੈ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲੀ ਜਿਹੜੀ ਪਾਰਟੀ ਹੈ, ਉਹ ਕਿਸ ਹੱਦ ਤੱਕ ਨਿਢਾਲ ਹੋਈ ਪਈ ਹੈ ਔਰ ਉਸੇ ਕਾਰਨ ਸੁਖਵਿੰਦਰ ਸਿੰਘ ਸੁੱਖੀ ਦੇ ਜਾਣ ਦਾ ਸਬੱਬ ਬਣਿਆ। ਪਾਰਟੀ ਛੱਡ ਦਿੱਤੀ ਗਈ, ਐਲਾਨ ਕਰ ਦਿੱਤਾ ਗਿਆ ਚੌਦਾਂ ਅਗਸਤ ਨੂੰ ਔਰ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਪਰ ਹੁਣ ਇਹੀ ਬੈਕਫਾਇਰ ਕਰ ਸਕਦਾ ਹੈ ਡਾਕਟਰ ਸੁਖਵਿੰਦਰ ਸੁੱਖੀ ਦੇ ਉੱਤੇ। ਕਿਉਂ ਕਰ ਸਕਦਾ ਹੈ? ਕਿਉਂਕਿ ਹਾਲਾਤ ਜਿਹੜੇ ਨੇ ਉਹ ਇਸ ਤਰ੍ਹਾਂ ਬਣੇ, ਇਸ ਕਦਰ ਬਣੇ ਕਿ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਡਿਕਲੇਅਰ ਕੀਤਾ ਕਿ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ, ਉਹਨਾਂ ਨੇ ਇੱਕ ਮੀਡੀਆ ਸੱਦੇ ਦੌਰਾਨ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ ਔਰ ਇਸ ਦਰਮਿਆਨ ਡਾਕਟਰ ਸੁੱਖੀ ਨੇ ਆਪਣੀ ਪੋਸਟ ਤੋਂ ਅਸਤੀਫਾ ਨਹੀਂ ਦਿੱਤਾ, ਯਾਨੀ ਕਿ ਜਿਹੜੀ ਵਿਧਾਇਕੀ ਹੈ ਉਹਨਾਂ ਦੀ ਉਹ ਹੁਣ ਜਾਂਦੀ ਦਿਖ ਸਕਦੀ ਹੈ। ਵਿਧਾਇਕ ਉਹ ਅਕਾਲੀ ਦਲ ਦੇ ਨੇ, ਵਿਧਾਨ ਸਭਾ ਦੇ ਵਿੱਚ ਉਹ ਅਕਾਲੀ ਦਲ ਦੇ ਜਿੱਤੇ ਹੋਏ ਉਮੀਦਵਾਰ ਰਹੇ ਨੇ, ਦੋ ਵਾਰ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸਿਟਿੰਗ ਐਮਐਲਏ ਚਲੇ ਜਾਂਦੇ ਨੇ, ਦਲ ਬਦਲੀ ਕਰ ਲੈਂਦੇ ਨੇ, ਤੇ ਉਸ ਤੋਂ ਪਹਿਲਾਂ ਉਹਨਾਂ ਨੇ ਨਿਰਧਾਰਤ ਪ੍ਰੋਟੋਕਾਲ ਦਾ ਪਾਲਣ ਨਹੀਂ ਕੀਤਾ। ਉਹਨਾਂ ਨੇ ਜੋ ਕਾਨੂੰਨੀ ਸੰਵਿਧਾਨ ਦੇ ਤੌਰ ਦੇ ਉੱਤੇ ਜੋ ਡਿਊਟੀ ਉਹਨਾਂ ਦੀ ਬਣਦੀ ਸੀ ਉਹ ਉਹਨਾਂ ਨੇ ਪੂਰੀ ਨਹੀਂ ਨਿਭਾਈ ਔਰ ਬਗੈਰ ਇਤਲਾਹ ਦਿੱਤਿਆਂ ਉਹ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਨਾ ਤਾਂ ਉਹਨਾਂ ਨੇ ਆਪਣੇ ਐਮਐਲਏ ਸ਼ਿਪ ਤੋਂ ਅਸਤੀਫਾ ਦਿੱਤਾ, ਨਾ ਹੀ ਉਹਨਾਂ ਨੇ ਪਾਰਟੀ ਨੂੰ ਇਸ ਬਾਰੇ ਨੋਟੀਫਾਈ ਕੀਤਾ, ਨਾ ਹੀ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਇਸ ਬਾਰੇ ਕੋਈ ਇੰਡੀਕੇਸ਼ਨ ਦਿੱਤੀ ਜਾਂ ਕੋਈ ਮੈਸੇਜ, ਕੋਈ ਨੋਟਿਸ ਭਿਜਵਾਇਆ। ਸਿੱਧੇ ਤੌਰ ਤੇ ਉਹਨਾਂ ਨੇ ਇੱਕ ਧਮਾਕਾ ਕੀਤਾ, ਜਿਸ ਤੋਂ ਬਾਅਦ ਪਾਰਟੀ ਛੱਡ ਕੇ ਤੇ ਆਮ ਆਦਮੀ ਪਾਰਟੀ ਦਾ ਪੱਲਾ ਉਹਨਾਂ ਨੇ ਫੜ ਲਿਆ। ਪਰ ਹੁਣ ਗੱਲ ਇੱਥੇ ਆ ਕੇ ਖੜਦੀ ਹੈ ਕਿ ਸੰਵਿਧਾਨ ਕੀ ਇਸ ਚੀਜ਼ ਨੂੰ ਅਲਾਉ ਕਰਦਾ ਔਰ ਕੀ ਡਾਕਟਰ ਸੁੱਖੀ ਦੀ ਜਿਹੜੀ ਵਿਧਾਇਕੀ ਹੈ ਉਹ ਹੁਣ ਸਮਾਪਤ ਹੋਣ ਦੀ ਕਗਾਰ ਤੇ ਹੈ। ਇਹਦਾ ਜਵਾਬ ਜਿਹੜਾ ਆ ਉਹ ਸੰਵਿਧਾਨ ਦੇ ਵਿੱਚ ਹੈ। ਦਰਅਸਲ ਉੱਨੀ ਸੌ ਪਚਾਸੀ ਦੇ ਵਿੱਚ ਸੰਵਿਧਾਨ ਦੀ ਬਵੰਜਵੀਂ ਅਮੈਂਡਮੈਂਟ ਸੀ, ਜਿਸ ਦੇ ਵਿੱਚ ਸ਼ਡਿਊਲ ਦਸ ਜਿਹੜਾ ਸੰਵਿਧਾਨ ਦਾ ਹੈਗਾ ਆ, ਉਸ ਦੇ ਅੰਦਰ ਦਲ ਬਦਲੂ ਵਿਰੋਧੀ ਐਕਟ ਜਿਹੜਾ ਹੈ ਉਹ ਸੋਧਿਆ ਗਿਆ ਸੀ, ਵਿੱਚ ਲਿਆਂਦਾ ਗਿਆ ਸੀ ਔਰ ਉਸ ਦੇ ਆਧਾਰ ਦੇ ਉੱਤੇ ਜਿਹੜੇ ਵੀ ਸੰਸਦ ਮੈਂਬਰ ਨੇ, ਜਿਹੜੇ ਵੀ ਵਿਧਾਇਕ ਨੇ ਵਿਧਾਨ ਸਭਾਵਾਂ ਦੇ ਵਿੱਚ ਜਾਂ ਪਾਰਲੀਮੈਂਟ ਬਿਲਡਿੰਗ ਦੇ ਵਿੱਚ ਜਿਹੜੇ ਸੰਸਦ ਮੈਂਬਰ ਨੇ, ਜੇ ਉਹ ਪਾਰਟੀ ਛੱਡਦੇ ਨੇ ਤਾਂ ਉਹਨਾਂ ਨੂੰ ਉਸ ਤੋਂ ਪਹਿਲਾਂ ਆਪਣੀ ਸੀਟ ਖਾਲੀ ਕਰਨੀ ਪਵੇਗੀ, ਉਹਨਾਂ ਨੂੰ ਅਸਤੀਫਾ ਦੇਣਾ ਪਵੇਗਾ ਤੇ ਉਸ ਤੋਂ ਬਾਅਦ ਹੀ ਉਹ ਆਪਣੀ ਪਾਰਟੀ ਜਿਹੜੀ ਹੈ ਉਹ ਛੱਡ ਕੇ ਤੇ ਦੂਸਰੀ ਪਾਰਟੀ ਦਾ ਪੱਲਾ ਫੜ ਸਕਦੇ ਨੇ। ਪਰ ਡਾਕਟਰ ਸੁੱਖੀ ਦੇ ਮਾਮਲੇ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਇਆ। ਹੁਣ ਤੁਹਾਨੂੰ ਐਗਜ਼ਾਮਪਲਸ ਵੀ ਦੇ ਦਿੰਦੇ ਹਾਂ। ਦਰਅਸਲ ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਵਾਲਾ ਮਾਮਲਾ ਹੋਇਆ ਸੀ, ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਚੱਬੇਵਾਲ ਕਨਸਟੀਟੂਐਂਸੀ ਤੋਂ ਜਿਹੜੇ ਜਿੱਤੇ ਹੋਏ ਕਾਂਗਰਸੀ ਵਿਧਾਇਕ ਸੀ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤਾਂ ਉਹਨਾਂ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਸੀ। ਦੂਜੇ ਪਾਸੇ ਜਲੰਧਰ ਵੈਸਟ ਤੋਂ ਵਿਧਾਇਕ ਰਹਿ ਚੁੱਕੇ ਸ਼ੀਤਲ ਅੰਗੁਰਾਲ, ਉਹਨਾਂ ਨੇ ਜਦੋਂ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਦਾ ਪੱਲਾ ਫੜਿਆ ਸੀ ਤਾਂ ਉਹਨਾਂ ਨੇ ਵੀ ਆਪਣਾ ਅਸਤੀਫਾ ਜਿਹੜਾ ਵਿਧਾਨ ਸਭਾ 'ਚ ਦਿੱਤਾ ਸੀ ਔਰ ਉਹਨੂੰ ਮਨਜ਼ੂਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਅੱਗੇ ਜ਼ਿਮਨੀ ਚੋਣਾਂ ਹੋਈਆਂ ਸੀ। ਪਰ ਡਾਕਟਰ ਸੁੱਖੀ ਵਾਰੀ ਇਸ ਤਰ੍ਹਾਂ ਕੁਝ ਨਹੀਂ ਹੋਇਆ। ਡਾਕਟਰ ਸੁੱਖੀ ਵਾਰੀ ਬਿਲਕੁਲ ਵੀ ਕੋਈ ਅਸਤੀਫਾ ਨਹੀਂ ਦਿੱਤਾ ਗਿਆ, ਕੋਈ ਨੋਟੀਫਿਕੇਸ਼ਨ ਨਹੀਂ ਦਿੱਤੀ ਗਈ। ਅਚਾਨਕ ਸਿੱਧੇ ਤੌਰ ਤੇ ਇਹ ਬਿਆਨ ਆ ਗਿਆ ਕਿ ਡਾਕਟਰ ਸੁੱਖੀ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ। ਹਾਲਾਂਕਿ ਉਸ ਤੋਂ ਬਾਅਦ ਅਕਾਲੀ ਲੀਡਰਾਂ ਦੇ ਵੱਲੋਂ ਉਹਨਾਂ ਦਾ ਅਸਤੀਫਾ ਮੰਗਿਆ ਗਿਆ ਸੀ। ਕਈ ਅਕਾਲੀ ਲੀਡਰਾਂ ਨੇ ਬਿਆਨ ਜਾਰੀ ਕੀਤਾ ਸੀ ਕਿ ਡਾਕਟਰ ਸੁੱਖੀ ਹੁਣ ਸੰਵਿਧਾਨ ਦੇ ਤੌਰ ਤੇ ਆਪਣਾ ਅਸਤੀਫਾ ਵੀ ਜਾਰੀ ਕਰਨ, ਹਾਲਾਂਕਿ ਇਹ ਕੰਮ ਪਹਿਲਾਂ ਕਰਨਾ ਬਣਦਾ ਸੀ। ਖੈਰ, ਡਾਕਟਰ ਸੁੱਖੀ ਫਿਲਹਾਲ ਅਸਤੀਫਾ ਨਹੀਂ ਦਿੱਤਾ ਉਹਨਾਂ ਨੇ, ਪਰ ਸਵਾਲ ਇਹ ਖੜਦਾ ਕਿ ਕੀ ਹੁਣ ਇਸ ਆਧਾਰ ਦੇ ਉੱਤੇ ਡਾਕਟਰ ਸੁੱਖੀ ਵਿਧਾਇਕ ਰਹਿ ਸਕਣਗੇ? ਅਕਾਲੀ ਦਲ ਕੀ ਸ਼ਿਕਾਇਤ ਦਾਇਰ ਕਰੇਗਾ? ਹੁਣ ਜੇ ਅਕਾਲੀ ਦਲ ਨੇ ਸ਼ਿਕਾਇਤ ਦਾਇਰ ਕਰਨੀ ਹੈ ਤਾਂ ਉਹ ਸੰਭਾਵਿਕ ਤੌਰ ਤੇ ਵਿਧਾਨ ਸਭਾ ਸਪੀਕਰ ਨੂੰ ਕਰਨੀ ਹੋਵੇਗੀ, ਔਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਕੁਲਤਾਰ ਸਿੰਘ ਸੰਧਵਾਂ ਆਮ ਆਦਮੀ ਪਾਰਟੀ ਦੇ ਲੀਡਰ ਨੇ। ਹੁਣ ਸਵਾਲ ਇਹ ਵੀ ਖੜਦਾ ਪਿਆ ਕਿ ਜੇ ਇਹ ਸ਼ਿਕਾਇਤ ਜਾਂਦੀ ਹੈ ਤਾਂ ਕੁਲਤਾਰ ਸਿੰਘ ਸੰਧਵਾਂ ਜਾਂ ਆਮ ਆਦਮੀ ਪਾਰਟੀ ਇਸ ਨੂੰ ਕਿਸ ਤਰ੍ਹਾਂ ਡੀਲ ਕਰੇਗੀ, ਔਰ ਕੀ ਅਕਾਲੀ ਦਲ ਸ਼ਿਕਾਇਤ ਦਾਇਰ ਕਰੇਗਾ ਜਾਂ ਫਿਰ ਇਸ ਨੂੰ ਇਸ ਕੌੜੇ ਘੁੱਟ ਨੂੰ ਭਰ ਕੇ ਰਹਿ ਜਾਏਗਾ? ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਪਰ ਫਿਲਹਾਲ ਗੱਲਾਂ ਚੱਲ ਰਹੀਆਂ ਨੇ ਕਿ ਡਾਕਟਰ ਸੁੱਖੀ ਦੇ ਹਾਲਾਤ ਜਿਹੜੇ ਨੇ ਹੋਰ ਤਣਾਅਪੂਰਵਕ ਹੋ ਸਕਦੇ ਨੇ।
Subscribe to One India channel and never miss an update.